ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ, ਪੂਜਾ ਸੰਘਾ ਨੇ ਤੀਜਾ ਵਿਆਹ ਕਰਵਾ ਲਿਆ ਤੇ ਸੋਸ਼ਲ ਮੀਡੀਆ ਤੇ ਮਾਹੌਲ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਅਤੇ ਕੁਝ ਕੁ ਲੋਕ ਪੂਜਾ ਸੰਘਾ ਦੇ ਹੱਕ ਵਿੱਚ ਨੇ ਤੇ ਕੁਝ ਕੁ ਲੋਕ ਨੇ ਜੋ ਗੁਰੀ ਦੇ ਹੱਕ ਵਿੱਚ ਨੇ। ਅਤੇ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਪੂਜਾ ਸੰਘਾ ਦੀ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ ਅਤੇ ਉਸ ਦੇ ਵਿੱਚ ਉਹਨਾਂ ਨੇ ਵੀਡੀਓ ਬਣਾ ਕੇ ਪਾਈ ਸੀ ਕਿ ਸਾਡਾ ਘਰ ਡਿੱਗ ਗਿਆ, ਕਿ ਸਾਡੀ ਸਹਾਇਤਾ ਕੀਤੀ ਜਾਵੇ ਅਤੇ ਬਹੁਤ ਸਾਰੇ ਦੋਸਤਾਂ ਦੇ ਵੱਲੋਂ ਉਹਨਾਂ ਦੀ ਸਹਾਇਤਾ ਕੀਤੀ ਗਈ ਸੀ ਤੇ ਉਹਨਾਂ ਨੇ ਮਕਾਨ ਵੀ ਬਣਾ ਲਿਆ ਸੀ ਤੇ ਹੁਣ ਉਸ ਘਰ ਵਾਲੇ ਨੂੰ ਛੱਡ ਕੇ ਦੂਜਾ ਵਿਆਹ ਕਰਵਾ ਲਿਆ ਸੀ ਤੇ ਹੁਣ ਵਿਆਹ ਦੂਜੇ ਘਰ ਵਾਲੇ ਨੂੰ ਵੀ ਛੱਡ ਕੇ ਹੁਣ ਤੀਸਰਾ ਵਿਆਹ ਕਰਵਾ ਲਿਆ। ਅਤੇ ਕੁਝ ਲੋਕਾਂ ਦਾ ਕਹਿਣਾ ਕਿ ਗੁਰੀ ਦੇ ਵੱਲੋਂ ਨਸ਼ਾ ਕਰਕੇ ਨਾ ਪੂਜਾ ਸੰਘਾ ਨੂੰ ਕੁੱਟਿਆ ਮਾਰਿਆ ਜਾਂਦਾ ਸੀ ਅਤੇ ਇਸ ਲਈ ਨਾ ਪੂਜਾ ਸੰਘਾ ਨੇ ਤੀਜਾ ਵਿਆਹ ਕਰਵਾ ਲਿਆ। ਅਤੇ ਇਸ ਤੋਂ ਬਾਅਦ ਗੁਰੀ ਦੇ ਵੱਲੋਂ ਨਾ ਲਾਈਵ ਆ ਕੇ ਵੱਡੇ ਖੁਲਾਸੇ ਕੀਤੇ ਗਏ ਨੇ। ਤੁਸੀਂ ਵੀ ਇੱਕ ਵਾਰ ਉਸ ਵੀਡੀਓ ਨੂੰ ਜ਼ਰੂਰ ਦੇਖੋ ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ।
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਮੇਰੇ ਭੈਣ ਭਰਾ ਸਾਰੇ ਠੀਕ ਹੋਵੋਗੇ। ਬਹੁਤ ਬਹੁਤ ਧੰਨਵਾਦ ਬਈ ਸਾਰਿਆਂ ਦਾ ਨਾਲ ਖੜਨ ਲਈ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ। ਪੂਜਾ ਦੀ ਵੀਡੀਓ ਦੇਖੀ ਵੀ ਕਹਿ ਰਹੀ ਹੈ ਜਲੂਸ ਕੱਢਣਾ, ਮੈਂ ਪੇਜਾਂ ਤੇ ਵੀਡੀਓ ਪਵਾਉਂਗੀ। ਜਦੋਂ ਆਪਾਂ ਗਲਤ ਸੀ, ਮੇਰਾ ਬਹੁਤ ਕੁਛ ਹੈ, ਤੁਸੀਂ ਖੁਦ ਇੱਥੋਂ ਤੋਂ ਚੱਲ ਰਿਹਾ ਹੈ। ਮੇਰੀਆਂ ਵੀਡੀਓ ਪਾ ਰਹੀ ਆ ਉਹ, ਆਪਣੇ ਘਰ ਵਾਲੇ ਦੀਆਂ ਵੀਡੀਓ ਬਣਾ ਸਕਦੀ ਹੈ, ਇਹ ਚੀਜ਼ਾਂ ਪਾ ਸਕਦੀ ਹੈ। ਬਾਕੀ ਆਪਾਂ ਨੂੰ ਕੋਈ ਆਪਣੀ ਫੈਮਿਲੀ ਆਪਣੇ ਨਾਲ ਹੈ, ਆਪਣੇ ਯਾਰ ਦੋਸਤ ਨਾਲ ਆ, ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ ਤੇ ਦੁਨੀਆ ਨਾਲ ਖੜੀ ਆ। ਕਮੈਂਟ ਔਨ ਕਰਕੇ ਗੱਲ ਕਰੋ, ਕਮੈਂਟ ਆਫ ਕਰਕੇ ਨਹੀਂ ਕਰਕੇ ਗੱਲ ਕਰੋ। ਕਮੈਂਟਾਂ ਤੋਂ ਹੀ ਪਤਾ ਲੱਗ ਜੂ ਕੌਣ ਗਲਤ ਆ, ਕੌਣ ਸਹੀ ਆ। ਬਾਕੀ ਵੀ ਸਾਰਿਆਂ ਦੀ ਸਪੋਰਟ ਤੁਹਾਡੀ ਨਾਲ ਆ, ਮੇਰੇ ਭੈਣ ਭਰਾ ਸਾਰੇ ਨਾਲ ਰਹੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।